ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਪਿਛਲੇ ਦਿਨੀ ਆਦਰਸ਼ ਨਗਰ ਵਿਖੇ ਇੱਕ ਬਜ਼ੁਰਗ ਮਹਿਲਾ ਦੀਆਂ ਦੋ ਬੁਲਟ ਮੋਟਰਸਾਈਕਲ ਤੇ ਸਵਾਰ ਹੋਏ ਬਦਮਾਸ਼ਾਂ ਦੇ ਵੱਲੋਂ ਵਾਲੀਆਂ ਖੋਹੀਆਂ ਗਈਆਂ ਸਨ ਤੇ ਉੱਥੋਂ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੀ ਗਈ ਤੇ ਇਹ ਮਾਮਲਾ ਪੁਲਿਸ ਦੇ ਲਈ ਸਿਰਦਰਦੀ ਬਣਿਆ ਹੋਇਆ ਸੀ। ਪਰ ਹੁਣ ਵੱਡੀ ਸਫਲਤਾ ਹਾਸਲ ਹੋਈ ਹੈ, ਉਪਰੋਕਤ ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਐਸਐਸਪੀ ਬਠਿੰਡਾ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਨੇ ਤੇ ਉਸ ਸ਼ਹਿਰ ਨੂੰ ਫਿਰ ਛੱਡ ਜਾਂਦੇ ਨੇ। ਇਸੇ ਤਰ੍ਹਾਂ ਦੇ ਨਾਲ ਬਠਿੰਡਾ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ, ਜਿੱਥੇ ਦੋਸ਼ੀਆਂ ਦੇ ਕੋਲੋਂ ਬੁਲਟ ਮੋਟਰਸਾਈਕਲ ਤੇ ਹੋਰ ਸਮਾਨ ਜ਼ਬਤ ਕੀਤਾ ਗਿਆ, ਉੱਥੇ ਨਜਾਇਜ਼ ਅਸਲਾ ਵੀ ਬਰਾਮਦ ਹੋਇਆ। ਤਾਂ ਐਸਐਸਪੀ ਬਠਿੰਡਾ ਦੇ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਜਿਹੜੀਆਂ ਵੀ ਟੀਮਾਂ ਇਸ ਕੇਸ ਨੂੰ ਹੱਲ ਕਰ ਰਹੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਐਸਐਸਪੀ ਦੀਪਕ ਪਾਰਕ ਦਾ ਇਸ ਮਾਮਲੇ ਤੇ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਸਰ।
ਜਿਹੜੀ ਬਠਿੰਡੇ ਥਰਮਲ ਦੇ ਥਾਣੇ ਦੇ ਏਰੀਏ ਵਿੱਚ ਆਦਰਸ਼ ਨਗਰ ਦੇ ਵਿੱਚ ਇੱਕ ਸਨੈਚਿੰਗ ਦੀ ਵੀਡੀਓ ਵਾਇਰਲ ਹੋਈ ਸੀਗੀ, ਜਿਸ ਦੇ ਵਿੱਚ ਦੋ ਨੌਜਵਾਨ ਵਿਅਕਤੀ ਸੀਗੇ ਜਿਨ੍ਹਾਂ ਦੇ ਚਿਹਰੇ ਵੀ ਨਜ਼ਰ ਆ ਰਹੇ ਸੀਗੇ, ਤੇ ਉਹਨਾਂ ਨੇ ਇੱਕ ਮਿਲਟਰੀ ਗ੍ਰੀਨ ਕਲਰ ਦੀ ਬੁਲਟ ਮੋਟਰਸਾਈਕਲ ਸੀਗੀ, ਉੱਤੇ ਜਿਹੜੀ ਹੈਗੀ ਸਨੈਚਿੰਗ ਕੀਤੀ ਸੀਗੀ। ਤੇ ਸਾਡੀ ਟੀਮ ਨੇ ਕਾਫੀ ਦਿਨ ਦੀ ਮੁਸ਼ੱਕਤ ਕਰਨ ਤੋਂ ਬਾਅਦ ਇਹਨਾਂ ਦਾ ਪਿੱਛਾ ਕਰਦੇ ਰਹੇ, ਤਾਂ ਫਿਰ ਦੋਨੇ ਦੋਸ਼ੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਗਏ। ਇੱਕ ਵਿਅਕਤੀ ਹੈਗਾ ਜਿਹਦਾ ਸਾਹਿਲ ਤੇ ਉਹਦਾ ਸਾਥੀ ਇਹਦੇ ਵਿੱਚ ਫੜੇ ਗਏ ਹੈ। ਇਹਨਾਂ ਦਾ ਇਹੀ ਕੰਮ ਹੈ, ਇਹ ਸਨੈਚਿੰਗ ਕਰਦੇ ਹੈ ਬਾਰ-ਬਾਰ। ਜਿਹੜੀ ਮੁੱਢਲੀ ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਇਹ ਆਪਣੀ ਥਾਂ ਬਦਲਦੇ ਰਹਿੰਦੇ ਹੈ, ਜਿੱਦਾਂ ਦਸ ਦਿਨ ਬਠਿੰਡੇ ਜ਼ਿਲ੍ਹੇ ਚਲਾ ਲਏ, ਅਗਲੇ ਫਿਰ ਦਸ ਦਿਨ ਜਲੰਧਰ ਚਲੇ ਗਏ, ਦਸ ਦਿਨ ਮੁਕਤਸਰ ਚਲੇ ਗਏ, ਤੇ ਜਗ੍ਹਾ ਬਦਲ ਬਦਲ ਕੇ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੈ। ਇਹਨਾਂ ਕੋਲੋਂ ਇੱਕ ਦੇਸੀ ਪਿਸਤਲ, ਤਿੰਨ ਲਾਈਵ ਰਾਉਂਡਸ ਤੇ ਕਾਪਾ, ਇੱਕ ਜਿਹੜਾ ਬੁਲਟ ਮੋਟਰਸਾਈਕਲ ਜਿਹਤੇ ਇਹਨਾਂ ਨੇ ਕੀਤੀ ਸੀਗੀ ਵਾਰਦਾਤ, ਉਹ ਉਹ ਵੀ ਮੁੱਢਲੀ ਤਫਤੀਸ਼ ਦੌਰਾਨ ਸਨੈਚਿੰਗ ਦਾ ਹੀ ਸਾਹਮਣੇ ਹੋਣਾ ਜਾਪਦਾ ਹੈ ਕਿ ਸਨੈਚਿੰਗ ਦਾ ਹੀ ਹੈਗਾ, ਤੇ ਇੱਕ ਸਕੂਟੀ ਜਿਹੜੀ ਹੈਗੀ ਚੋਰੀ ਦੀ, ਉਹਨਾਂ ਤੋਂ ਜਿਹੜੀ ਹੈਗੀ ਰਿਕਵਰ ਹੋਈ ਹੈ। ਬਾਕੀ ਦੌਰਾਨ ਪੁੱਛਗਿੱਛ ਪਤਾ ਲੱਗੇਗਾ ਕਿ ਹੋਰ ਕਿਹੜੀ ਕਿਹੜੀ ਵਾਰਦਾਤ ਇਹਨਾਂ ਨੇ ਕੀਤੀ ਹੈ।
ਇਹ ਕਿੰਨੇ ਪਰਚੇ ਸਰ ਇਹਨੇ?
ਹੁਣ ਤੱਕ ਬਾਰਾਂ ਪਰਚੇ ਸਾਹਮਣੇ ਹੈ।
ਅ, ਕੀ ਨਾਮ ਹੈ ਸਰ ਜਿਹਦੇ ਬਾਰਾਂ ਪਰਚੇ ਹੈ?
ਇੱਕ ਤਾਂ ਵਿਅਕਤੀ ਸਾਹਿਲ ਹੈਗਾ, ਦੂਜਾ ਉਹਦਾ ਸਾਥੀ ਹੈਗਾ, ਜਿਹੜੀ ਡਿਟੇਲ ਤੁਹਾਨੂੰ ਅਸੀਂ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਾਂਗੇ।
ਸਰ, ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਇਹ ਥਾਂ ਬਦਲਦੇ ਰਹਿੰਦੇ ਬੇਸਿਕਲੀ ਨਾ, ਕਿਉਂਕਿ ਇੱਕ ਜਗ੍ਹਾ ਟਿਕ ਕੇ ਨਹੀਂ ਰਹਿੰਦੇ। ਕਈ ਦਿਨ ਕਿਤੇ ਰਹਿ ਲਏ ਕਿਰਾਏ ਤੇ, ਫਿਰ ਇੱਧਰ ਉੱਧਰ ਚਲੇ ਗਏ, ਤੇ ਆਲ ਪੰਜਾਬ 'ਚ ਟਰੈਵਲ ਕਰਦੇ ਰਹਿੰਦੇ।
ਕਾਫੀ ਸਰ ਮਿਹਨਤ ਕਰਨੀ ਪਈ, ਸੀਸੀਟੀਵੀ ਕਾਫੀ ਦਿਨਾਂ ਤੋਂ ਖੰਗਾਲੇ ਜਾ ਰਹੇ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਟੀਮ ਜਿਹੜੀ ਹੈਗੀ ਉਹ ਵਧਾਈ ਦੀ ਪਾਤਰ ਹੈ ਕਿ ਜਿਨ੍ਹਾਂ ਨੇ ਇਸ ਸਨੈਚਿੰਗ ਦੇ ਕੇਸ ਨੂੰ ਫੋਲੋ ਅਪ ਕਰਕੇ, ਟਰੇਸ ਕਰਕੇ ਇਹਨੂੰ ਸੋਲਵ ਕੀਤਾ ਹੈ, ਤੇ ਉਹਨਾਂ ਨੂੰ ਅਸੀਂ ਜਿਹੜੇ ਸੂਟੇਬਲ ਰਿਵਾਰਡ ਉਹ ਰਿਕਮੈਂਡ ਕਰਾਂਗੇ।
Thank.